ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਸੀ ਕੱਲ 2 ਤਰੀਕ ਨੂੰ ਸਾਨੂੰ ਸਵੇਰੇ अराउंड 9 ਵਜੇ ਇਨਫੋਰਮੇਸ਼ਨ ਮਿਲੀ ਸੀਗੀ ਕਿ ਥਾਣਾ ਸਦਰ ਬਠਿੰਡਾ ਉੱਥੇ ਇੱਕ ਰਿਲਾਈਐਂਸ ਦਾ ਪੈਟਰੋਲ ਪੰਪ ਪਿੰਡੋ ਜੋਧਪੁਰਾ ਮੰਨਾ ਏਰੀਆ 'ਚ ਉਹਨਾਂ ਦਾ ਇੱਕ ਰਿੰਦਾ ਜਦੋਂ ਕੈਸ਼ ਦਾ ਬੈਗ ਲੈ ਕੇ ਜਾ ਰਿਹਾ ਸੀ ਤੇ ਰੇਲਵੇ ਫਾਟਕ ਦੇ ਕੋਲ ਉਹਨੂੰ ਕੁਝ ਨਕਾਬਪੋਸ਼ ਅਣਪਛਾਤੇ ਵਿਅਕਤੀਆਂ ਵੱਲੋਂ ਘੇਰ ਲਿਆ ਗਿਆ ਰਸਤੇ 'ਚ ਤੇ ਉਹਦੀ ਕੁੱਟਮਾਰ ਕਰਕੇ ਉਹਦਾ ਜਿਹੜਾ ਕੈਸ਼ ਸੀਗਾ ਉਹਨੂੰ ਖੋ ਕੇ ਲੈ ਗਏ ਤੇ ਇਮੀਡੀਏਟਲੀ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਅਸੀਂ ਇਸ ਚੀਜ਼ ਦੀ क्राइम ਦੀ ਸੈਂਸਿਟਿਵਿਟੀ ਸੈਂਸਿਟਿਵਿਟੀ ਨੂੰ ਦੇਖਦੇ ਹੋਏ ਟੀਮਾਂ ਬਣਾਈਆਂ ਉੱਥੇ ਇਮੀਡੀਏਟਲੀ ਮੌਕੇ ਤੇ ਡੀਐਸਪੀ ਆਰ ਮਿਸ ਜੀਨਾ ਗੁਪਤਾ ਡੀਐਸਪੀ ਡੀ ਰਾਜੇਸ਼ ਸ਼ਰਮਾ ਐਸਐਚਓ सदर ਔਰ ਇੰਚਾਰਜ ਸੀਆਈਏ ਦੋਨੋਂ ਇਨਦੀ ਟੀਮਾਂ ਨੂੰ ਮੌਕੇ ਤੇ ਭੇਜਿਆ ਗਿਆ ਤੇ ਤਫਤੀਸ਼ ਸ਼ੁਰੂ ਕੀਤੀ ਗਈ ਤੇ ਸਾਡੀ ਟੀਮ ਨੇ ਬਹੁਤ ਹੀ ਹਿਊਮਨ ਐਂਡ ਤੇ ਟੈਕਨੀਕਲੀ ਔਰ ਸੀਸੀਟੀਵੀ ਵਗੈਰਾ ਦੇ ਫਾਲੋਅ ਅਪ ਕਰਦੇ ਹੋਏ ਸਫਲਤਾ ਹਾਸਲ ਕੀਤੀ ਜਦੋਂ ਕੱਲ ਕੁਝ ਹੀ ਘੰਟਿਆਂ ਚ ਅਸੀਂ ਇਸ ਕੇਸ ਨੂੰ ਕਰਾਕ ਕੀਤਾ ਔਰ ਇਸ ਕੇਸ ਚ ਜਿੰਨੇ ਵੀ ਮੁਲਜ਼ਮ ਸਗੇ ਇਨ ਵਾਰਡ ਦ ਟੋਟਲ ਸੱਚ ਉਹਨਾਂ ਸਾਰਿਆਂ ਨੂੰ ਫੜਿਆ ਗਿਆ ਤੇ ਮੌਕੇ ਤੇ ਜਿਹੜਾ ਕੈਸ਼ ਲੁੱਟਿਆ ਗਿਆ ਸੀ 5 ਲੱਖ ਉਹ ਸਾਰਾ ਰਿਕਵਰ ਹੋਇਆ ਮੌਕੇ ਤੇ ਜਿਹੜੀ ਬਾਈਕਸ ਯੂਜ਼ ਕੀਤੀਆਂ ਗਿਆ ਸੀ ਕ੍ਰਾਈਮਨਲਸ ਵੱਲੋਂ ਉਹ ਤਿੰਨੋਂ ਬਰਾਮਦ ਹੋਈਆਂ ਤੇ ਜਿਹੜੇ ਇੱਕ ਥੋੜਾ ਜਿਹਾ ਚਾਰ ਲੋਹੇ ਦੇ ਰੌਡਸ ਇਹ ਸਾਰਾ ਕੁਝ ਵੈਪਨ ਯੂਜ਼ਡ ਇਨ ਕ੍ਰਾਈਮ ਵਹੀਕਲ ਯੂਜ਼ਡ ਇਨ ਕ੍ਰਾਈਮ ਔਰ ਦ ਜਿਹੜਾ ਕੈਸ਼ ਹੋਇਆ ਗਿਆ ਸੀ ਸਾਰਾ ਹੀ ਸਾਰਾ ਸਾਡੀ ਟੀਮ ਨੇ ਹਾਰਡ ਵਰਕ ਕਰਦੇ ਹੋਏ ਬਰਾਮਦ ਕੀਤਾ ਤੇ ਇਸ ਕੇਸ 'ਚ ਸੱਤ ਦੋਸ਼ੀ ਜਿਹੜੇ ਗ੍ਰਫਤਾਰ ਹੋਏ ਉਹ ਜਿਨ੍ਹਾਂ ਦੀ ਪਛਾਣ ਪਤਾ ਲੱਗੀ ਇੱਕ ਦਾ ਨਾਂ ਜਸਵੀਰ ਸਿੰਘ ਉਰਫ ਜੱਸਾ ਇਹ ਜੋਧਪੁਰ ਰਮਾਣਾ ਦਾ ਰਹਿਣ ਵਾਲਾ ਅਜੈਬ ਸਿੰਘ ਉਰਫ ਬਿੱਲਾ ਵਾਸੀ ਚੱਕ ਰulzdu ਸਿੰਘ ਵਾਲਾ ਬਠਿੰਡਾ ਅਵਤਾਰ ਸਿੰਘ ਉਰਫ ਮੋਟਾ ਇਹ ਹੈਗਾ ਵਾਸੀ ਗੈਰੀਪੁੱਤਰ ਸੁਖਵੀਰ ਸਿੰਘ ਉਰਫ ਬੰਟੀ ਵਾਸੀ ਫੂਸ ਮੰਡੀ ਜਗਜੀਤ ਸਿੰਘ ਉਰਫ ਜੱਗਾ ਫੂਸ ਮੰਡੀ अगेन ਐਂਡ ਬੌਬੀ ਵਾਸੀ ਰਲਦੂ ਸਿੰਘ ਵਾਲਾ ਔਰ ਜਿਹੜਾ ਨੌਵਾਂ ਦੋਸ਼ੀ ਹੈ ਉਹਦਾ ਨਾਮ ਲਗਵੀਰ ਸਿੰਘ ਇਹ ਵਾਸੀ ਗੈਰੀ ਬੋਟਰ ਹੈ ਤੇ ਇਹਨਾਂ ਤੋਂ ਜਿਵੇਂ ਮੈਂ ਦੱਸਿਆ ਬਰਾਮਦ ਹੋਈ ਹੈ ਜਿੰਨਾ ਵੀ ਖੋਹ ਕੀਤੀ ਸੀ 5 ਲੱਖ ਰੁਪਏ ਉਹ ਬਰਾਮਦ ਹੋ ਗਿਆ ਹੈ 5 ਰੋਡਾਂ ਇੱਕ ਤੋੜਾ ਔਰ ਤਿੰਨੋਂ ਬਾਈਕਸ ਔਰ ਇਹਦੇ 'ਚ ਤਫਤੀਸ਼ ਸਾਨੂੰ ਇਹ ਪਤਾ ਲੱਗਿਆ ਕਿ ਜਿਹੜਾ ਮੁੱਖ ਦੋਸ਼ੀ ਸੀਗਾ ਜਸਵੀਰ ਸਿੰਘ ਉਰਫ ਜੱਸਾ ਇਹ ਜਿਹੜਾ ਪੈਟਰੋਲ ਪੰਪ ਹੈ ਉੱਥੇ ਹੀ ਪ੍ਰੈਜ਼ੈਂਟ ਸੀਗਾ ਜਦੋਂ ਇਹ ਜਿਹੜਾ ਮੁੰਡਾ ਹੀ ਜਿਹੜਾ ਕਰਿੰਦਾ ਸੀਗਾ ਮੈਂ ਕੈਸ਼ ਲੈ ਕੇ ਜਾ ਰਿਹਾ ਸੀ ਇਹਨੇ ਅੱਗੇ ਆਪਣੇ ਦੋਸਤ ਜਿਹਦਾ ਨਾਂ ਹੈਗਾ ਅਜੈਬ ਸਿੰਘ ਉਰਫ ਬਿੱਲਾ ਇਹਨੂੰ ਆਪਣੇ ਫੋਨ ਦੇ ਥਰੂ ਕਨਵੇ ਕੀਤਾ ਕਿ ਉਹ ਕੈਸ਼ ਲੈ ਕੇ ਜਾ ਰਿਹਾ ਫਿਰ ਅੱਗੇ ਜਿਹੜਾ ਅਜੈਬ ਹੈ ਉਹਨੇ ਆਪਣੇ ਜਿਹੜੇ ਬਾਕੀ ਦੇ ਲੜਕੇ ਮਲਜ਼ਮ ਇਨਵੋਲਡ ਹੈ ਉਹਨਾਂ ਨੂੰ ਬੁਲਾਇਆ ਜਿਨ੍ਹਾਂ ਨੇ ਉਹਦੇ ਉਸ ਏਰੀਆ ਨੂੰ ਕਰਾਸ ਕਰਨ ਤੋਂ ਪਹਿਲਾਂ ਹੀ ਉੱਥੇ ਹਾਜ਼ਰ ਸੀ ਜਿਨ੍ਹਾਂ ਨੇ ਪੂਰੀ ਪ੍ਰੀ ਪਲਾਨਡ ਕਾਂਸਪੀਰੇਸੀ ਦੇ ਤਹਿਤ ਇਹਨੂੰ ਫੇਰ ਕੇ ਦੇ ਨਾਲ ਕੁੱਟਮਾਰ ਕੀਤੀ ਉਹ ਕੈਸ਼ ਕੋ ਕੇ ਲੈ ਗਿਆ ਸੋ ਇਸ ਜਿਹੜੀ ਪ੍ਰੀਲਿਮਨਰੀ ਸਾਡੀ ਤਫਤੀਸ਼ ਹੈ ਉਹਦੇ ਚ ਇਹ ਵੀ ਪਤਾ ਲੱਗਿਆ ਕਿ ਸਾਰੀ ਜਿਹੜੀ ਅਕਿਊਜ਼ਡ ਹੈ ਇਹਨਾਂ ਨੇ ਰਤਰੀ ਵਾਲੇ ਦਿਨ ਵੀ ਪਲਾਨ ਕੀਤਾ ਸੀ ਕਿ ਇਸੇ ਤਰ੍ਹਾਂ ਇਹਨਾਂ ਦਾ ਜਿਹੜਾ ਕਰਿੰਦਾ ਪੈਸੇ ਲੈ ਕੇ ਉਸੇ ਰੋਡ ਤੋਂ ਜਾਏਗਾ ਕਿ ਅਸੀਂ ਇਹਨੂੰ ਕਾਬੂ ਕਰਕੇ ਲੁੱਟਖੋ ਕਰਾਂਗੇ ਬਟ ਸਮ ਹਾਉ ਇਹਨਾਂ ਦਾ ਪਲਾਨ ਫੇਲ ਹੋ ਗਿਆ ਬਟ ਬਿਊ ਟੂ ਸਾਡੀ ਜਿਹੜੀ ਬਠਿੰਡਾ ਪੁਲਿਸ ਨੇ ਕੱਲ ਬਹੁਤ ਹੀ ਮੁਸ਼ਤਿਹਦੀ ਦਿਖਾਈ ਇਸ ਕਰਕੇ ਅਸੀਂ ਇਹਨਾਂ ਦਾ ਕ੍ਰਾਈਮ ਉਹਨਾਂ ਨੇ ਜੋ ਕੀਤਾ ਸੀ ਉਹਨਾਂ ਸਾਰਿਆਂ ਨੂੰ ਮੌਕੇ ਤੇ ਨਾਟ ਮੌਕੇ ਕੋ ਬਟ ਸੇਮ ਡੇ ਫੜਕੇ ਵਧੀਆ ਆਈ ਗ੍ਰੈਚੁਲੇਟ ਮਾਈ ਟੀਮ ਕਿਰਨ ਨੇ ਬਹੁਤ ਵਧੀਆ ਰੋਲ ਪਲੇ ਕੀਤਾ ਤੇ ਅਜ ਅਸੀਂ ਇਹਨਾਂ ਨੂੰ ਪੇਸ਼ ਕਰਕੇ ਕੋਰਟਸ ਨਾਲ ਰਿਮਾਂਡ ਲਵਾਂਗੇ ਤੇ ਦੇਖਦੇ ਆ ਕਿ ਸ਼ਾਇਦ ਕੋਈ ਹੋਰ ਕੇਸਿਸ ਵੀ ਬਾਹਰ ਆ ਸਕਦਾ ਹੈ ਸੁਰੱਖਿਆ ਇਹਨੂੰ ਕੋਟੋ-ਕਟਦੀ ਇਹਨਾਂ ਜੁਨੀਅਰ ਕੋਈ ਕੈਸ ਕੇ ਕਰਵਾਣੀ ਸੀ ਕੋਲਡ ਗਾਰਡ ਦਾ ਕੋਟੋ-ਕਟ ਕੋਈ ਨਹੀਂ ਹੋਇਆ ਇਹ ਜੀ ਅਸੀਂ ਰਿਵਿਊ ਕਰਾਂਗੇ ਕਿਉਂਕਿ ਇਹ ਜਿਹੜਾ ਕੈਸ਼ੇ ਸੀਗਾ ਇਹ ਤਾਂ ਫੋਰ ਬਿਲਰਸ ਨਹੀਂ ਸੀਗਾ ਬਟ ਅਸੀਂ ਨਾਲ ਦਾ ਚੈੱਕ ਕਰਦੇ ਆ ਵੀ ਇਹਨਾਂ ਦਾ ਰੂਟ ਪਲਾਨ ਵੀ ਥੋੜਾ ਸਾਾਨੂੰ ਰਿਵਿਊ ਕਰਨਾ ਪਵੇ ਜਿਵੇਂ ਦੱਸਿਆ ਕਿ ਵੀਕਐਂਡ ਦਾ ਕਲੈਕਸ਼ਨ ਸੀਗੀ ਉਹ ਇਹ ਲੈ ਕੇ ਜਾ ਰਹੇ ਸੀ ਔਰ ਕਿਉਂਕਿ ਨਾ ਤਾਂ ਆਪਣਾ ਵੀ ਇੱਕ ਜਿਹੜਾ ਫਰਿੰਦਾ ਸਿਗਾ ਜਿਹੜਾ ਵਨ ਆਫ ਦਾ ਦੋਸ਼ੀ ਹੈ ਸੋ ਇਹਨਾਂ ਨੂੰ ਵੀ ਥੋੜਾ ਬਰੀਫ ਕਰਾਂਗੇ ਸੈਂਸਿਟਾਈਜ਼ ਕਰਾਂਗੇ ਕਿ ਆਪਣਾ ਜਿਹੜੀ ਮੈਨ ਪਰ ਹੁੰਦੀ ਆ ਉਹਨਾਂ ਤੇ ਵੀ ਥੋੜੀ ਨਿਗਾਹ ਰੱਖਣ ਤੇ ਆਡਿਟ ਕਰਦੇ ਰਹਿਣ ਕਾਪਾ ਬਹੁਤ ਮਿਲਦੀ ਨੇ ਕੋਈ ਗੁੰਮਰਾਗਲ ਟਾਈਪ ਕੰਸਲਟੈਂਟ ਵੀ ਕਾਫੀ ਬੀਚਦਾ ਜਦੋਂ ਗੋਵਿੰਦ ਜੀ ਨਹੀਂ ਆ ਰਹੇ ਕਿ ਆਪਾਂ ਕੁਝ ਕੁਝ ਹੀ ਹੋ ਸਕਦਾ ਹੈ ਹਾਂਜੀ ਸੋ ਹਾਂ ਜੀ ਬਟ ਕ੍ਰਾਈਮ ਤਾਂ ਦੇਖੋ ਹੁੰਦਾ ਹੈ ਬਟ ਵੀ ਹੈਵ ਪਲੇਸਡ ਇਟ ਬਟ ਗੈਸ ਸਮ ਜਿਹੜੇ ਪੈਟਰੋਲ ਪੰਪ ਵਾਲੇ ਉਹਨਾਂ ਨਾਲ ਵੀ ਅਸੀਂ ਨਾਲ ਰਿਵਿਊ ਕਰਾਂਗੇ ਤੇ ਸੈਂਸਿਟਾਈਜ਼ ਵੀ ਕਰਾਂਗੇ ਕਿ ਇਸ ਤਰ੍ਹਾਂ ਦੀ ਵਾਰਦਾਤ ਕਿਤੇ ਵੀ ਹੋ ਸਕਦੀ ਹੈ ਸੋ ਯੂ ਸ਼ੁਡ ਆਲਸੋ ਟੇਕ ਸਮ ਰਿਵਿਊਜ਼ ਜਿਆਦਾਤਰ ਇਹ ਵੀ ਕਹਿੰਦੇ ਕਿ ਇਹ ਨਾਲ ਸੰਬੰਧਿਤ ਨਹੀਂ ਹੈ ਨਾਲ ਨਾਲ ਸੰਬੰਧਿਤ ਨਹੀਂ ਔਰ ਇਨਸਪੈਕਟਰ ਜੀ ਇਹਨਾਂ ਚ ਇੱਕ ਵੀ ਉਮਰ ਤਾਂ 19 ਸਾਲ ਹੈ ਔਰ ਯੰਗੇਸਟ ਤੋਂ ਲੈ ਕੇ ਨਾਲ ਦਾ ਸਭ ਤੋਂ ਵੱਡੀ ਉਮਰ ਦਾ ਵੀ 25 ਸਾਲ ਦਾ ਸੋ ਦੇ ਆਰ ਆਲ ਯੂਥ ਮੈਨੂੰ ਪਤਾ ਲੱਗਿਆ ਮੈਂ ਇਸ ਗੈਨੀ ਦੀ ਚੋਣਾਈ ਪਰ ਤੁਮਣੀ ਜਾਂ ਕੋਈ ਨੱਚੇ ਵਾਖੇ ਕਰਨ ਦੇ ਦੇਖੋ ਜੀ ਜੋ ਸਾਨੂੰ ਪ੍ਰੀਲਿਮਨਰੀ ਤੇ ਨਾ ਨੇ ਕੁਝ ਜਿਹੜਾ ਪੈਸਾ ਆਪਸ ਵਿੱਚ ਵੰਡ ਲਿਆ ਸੀਗਾ ਔਰ ਜਿਵੇਂ ਯੂਥ ਨੂੰ ਹੁੰਦਾ ਹੈ ਕੋਈ ਕੋਈ ਚੀਜ਼ ਖਰੀਦ ਲੋ ਕੰਜ਼ਿਊਮਰਿਜ਼ਮ ਤੇ ਵੀ ਇਹ ਲੋਗ ਇਨਫਲੂਐਂਸਡ ਹੁੰਦੇ ਤੇ ਪ੍ਰੀਲਿਮਨਰੀ ਤੇ ਹੀ ਪਤਾ ਲੱਗਿਆ ਕਿ ਨਾ ਨੇ ਕੁਝ ਪੈਸਾ ਆਪਣੇ ਚੰਗੇ ਕੱਪੜੇ ਲੈ ਲਓ ਇਸ ਤਰ੍ਹਾਂ ਦੀ ਚੀਜ਼ਾਂ ਦੀ ਯੂਜ਼ ਕੀਤਾ ਸੀ ਬਟ ਡਰੱਗ ਐਂਗਲ ਮੈਂ ਹਲੇ ਕੋਈ ਕੁਝ ਨਹੀਂ ਕੀਤਾ ਇਨਾ ਦੇ ਜੀ ਦੋ ਲੜਕੇ ਹੈਗੇ ਜਿਹੜੇ ਦੋਸ਼ੀ ਕਪਤਾਰ ਸਿੰਘ ਉਰਫ ਮੋਟਾ ਇਹ ਜਿਹੜਾ 19 ਸਾਲ ਦਾ ਲੜਕਾ ਇਹਦੇ ਤੇ 307 ਦਾ ਪਰਚਾ ਦਰਜ ਹੈ ਸੰਗਠਾਣੇ ਚ 2023 ਚ ਔਰ ਇੱਕ ਸੁਖਵੀਰ ਸਿੰਘ ਉਰ ਬੰਟੀ ਹੈ ਇਹ 25 ਸਾਲ ਦੀ ਉਮਰ ਹੈ ਇਹਦੇ ਤੇ ਪਹਿਲਾਂ 3 ਪਰਚੇ ਦਰਜ ਹੋ ਤਿੰਨੋਂ ਰੇਲ ਆਰਪੀਐਫ ਜਾਂ ਜੀਆਰਪੀ ਦੇ ਆ ਦੋ ਦੋ ਹੈਗੇ ਰੇਲਵੇ ਪ੍ਰੋਪਰਟੀ ਅਨਲੋਫਫੁਲ ਪੋゼਸ਼ਨ ਐਕਟ ਔਰ ਇੱਕ ਨਾਦਰ ਚੋਰੀ ਦਾ ਪਰਚਾ ਜੀਆਰਪੀ ਚ ਜਿਹੜਾ ਐਮਪਲਾਈ ਸੀ ਹਿੰਗਵਾਰਡ ਹਾਂਜੀ ਕੰਪਨੀ ਕਿ ਜੇ ਦੇਖੋ ਇਸ ਤਰ੍ਹਾਂ ਦੀ ਇਸ ਤਰ੍ਹਾਂ ਦੀ ਜਦੋਂ ਵਾਰਦਾਤ ਹੁੰਦੀ ਹੈ ਤਾਂ ਤਾਂ ਹੀ ਤੁਹਾਡੇ ਮਾਧਿਅਮ ਦੇ ਥਰੂ ਅਸੀਂ ਪਬਲਿਕ ਨੂੰ ਵੀ ਅਵੇਅਰ ਕਰਦੇ ਕਿ ਜਿਹੜਾ ਵੀ ਤੁਸੀਂ ਆਪਣੇ EMPLOYEES ਹੈ ਉਹਨਾਂ ਤੇ ਵੀ ਨਿਗ੍ਹਾ ਰੱਖੋ ਕਿਉਂਕਿ ਇਹ ਦੇਖ ਰਿਹਾ ਸੀ ਕਿ ਇਸ ਟਾਈਮੇ ਕਲੈਕਸ਼ਨ ਕਿਸ ਦਿਨ ਹੁੰਦੀ ਹੈ ਕਦੋਂ ਜਾਂਦੇ ਕੌਣ ਜਾਂਦਾ ਹੈ ਕਿਹੜਾ ਰਸਤਾ ਯੂਜ਼ ਹੁੰਦਾ ਸੋ ਇਹ ਸਾਰਿਆਂ ਲਈ ਇੱਕ ਲੈਸਨ ਹੀ ਹੁੰਦਾ ਹੈ ਕਿ ਜਿਹੜੇ ਕ੍ਰਿਮੀਨਲਸ ਹੈ ਉਹ ਕਿਸ ਤਰ੍ਹਾਂ ਉਹਨਾਂ ਦਾ ਮਾਈਂਡ ਵਰਕ ਕਰਦੇ ਹੈ